ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਠੀਕ ਠਾਕ ਹੋ? ਪਰਮਾਤਮਾ ਚੜ੍ਹਦੀ ਕਲਾ ਰੱਖੇ। ਬਾਈ, ਜਿਵੇਂ ਕਿੰਨੇ ਭਰਾ ਸਾਰੇ ਵੀ ਅੱਡੋ ਅੱਡ ਫੈਨ ਹੁੰਦੇ ਆ ਹਨਾ, ਕੋਈ ਕਿਸੇ ਬੰਦੇ ਦਾ, ਕੋਈ ਕਿਸੇ ਬੰਦੇ ਦਾ। ਜਿਵੇਂ ਹੁਣ ਕਬੂਤਰਬਾਜੀ ਦੇ ਜਗਤ 'ਚ ਬਾਈ ਮਿੱਕੀ ਜੀ ਦੇ ਬਹੁਤ ਜ਼ਿਆਦਾ ਬਾਈ ਜੀ ਦੇ ਫੈਨ ਨੇ ਹਨਾ। ਜਿਵੇਂ ਹੁਣ ਸਾਡਾ ਤਾਇਆ ਡੀਸੀ ਬੇਗੇ ਵਾਲਾ ਹੋ ਗਿਆ, ਉਹਦੇ ਵੀ ਬੰਦੇ ਬਹੁਤ ਫੈਨ ਨੇ ਹਨਾ। ਤੇ ਜਿਵੇਂ ਜੋਤ ਵੀਰਾ ਹੋ ਗਿਆ, ਉਹਦੇ ਬੰਦੇ ਬਹੁਤ ਫੈਨ ਆ। ਮਣੀ ਹੋ ਗਿਆ ਵੀਰਾ ਲੁਧਿਆਣੇ ਵਾਲਾ, ਉਹਦੇ ਬੰਦੇ ਬਹੁਤ ਫੈਨ ਆ ਹਨਾ। ਉਹ ਵਿਚਾਰੇ ਗਏ ਸੀਗੇ ਪੰਜੇ, ਸਾਡੇ ਬਾਈ ਜੀ ਵੀ ਗਏ ਸੀਗੇ ਮਿਲਣ। ਜਿਨ੍ਹਾਂ ਦੇ ਬਾਈ ਜੀ ਫੈਨ ਆ, ਬਾਈ ਜੀ ਆਂਟੀ ਰਣਜੀਤ ਕੌਰ ਜੀ ਗਾਉਂਦੇ ਹੁੰਦੇ ਮੁਹੰਮਦ ਸਦੀਕ ਜੀ ਨਾਲ, ਬਹੁਤ ਵੱਡੇ ਫੈਨ ਨੇ ਬਾਈ ਜੀ। ਤਾਇਆ ਡੀਸੀ ਹੋ ਗਿਆ। ਇੱਕ ਬਾਈ ਜੀ ਫੈਨ ਸੀਗੇ ਦੀਦਾਰ ਸੰਧੂ ਦੇ, ਚਲੋ ਉਹਨਾਂ ਨੂੰ ਤਾਂ ਨਹੀਂ ਮਿਲਿਆ ਗਿਆ, ਬਾਈ ਜੀ ਇਹਨਾਂ ਨੂੰ ਮਿਲ ਕੇ ਆਏ ਆ। ਮੈਂ ਨਾ ਤੁਹਾਨੂੰ ਉਹ ਵੀਡੀਓ ਪਾਉਣਾ ਬਾਈ, ਬਹੁਤ ਸੋਹਣੀ ਵੀਡੀਓ ਆ ਗਈ ਵੀ ਫੈਨਾਂ ਦੇ ਅੰਦਰ ਕਿੰਨਾ ਵੀ ਇਹ ਪ੍ਰੇਮ ਹੁੰਦਾ ਜਿਹੜਾ ਬੰਦਾ ਕੋਈ ਵੀ ਹੈ ਹਨਾ। ਬਾਈ ਜੀ ਨੇ ਦੁਨੀਆ ਜਿੱਤੀ ਆ ਕਬੂਤਰਬਾਜੀ ਦੇ ਵਿੱਚ, ਤਾਏ ਡੀਸੀ ਨੇ ਜਿੱਤੀ ਆ, ਜੋਤ ਵੀਰੇ ਦੇ ਵੀ ਬਹੁਤ ਚੰਗੇ ਕਬੂਤਰ ਉੱਡੇ ਆ, ਬਹੁਤ ਜਿੱਤੇ ਆ ਹਨਾ। ਮਣੀ ਵੀਰੇ ਦੇ ਵੀ, ਇਹਨਾਂ ਦੇ ਬਾਈਆਂ ਦੇ ਫੈਨ ਕਿੰਨੇ ਆ ਹਨਾ, ਬਾਈ ਜੀ ਦੇ, ਜੋਤ ਵੀਰੇ ਦੇ। ਆਈਂ ਫੈਨ ਬਾਈ ਜੀ ਰਣਜੀਤ ਕੌਰ ਤੇ ਮੁਹੰਮਦ ਸਦੀਕ ਦੇ, ਤੇ ਸਭ ਤੋਂ ਫੇਵਰੇਟ ਕਲਾਕਾਰ ਬਾਈ ਦਾ ਦੀਦਾਰ ਸੰਧੂ। ਉਵੇਂ ਉਹਨਾਂ ਫੈਨਾਂ ਕਰਕੇ ਬਾਈ ਜੀ ਲੁਧਿਆਣੇ ਮਿਲਣ ਗਏ। ਉਹਦੇ ਕੋਈ ਵਕਤ ਵੀ ਜਿਵੇਂ ਉਹਨਾਂ ਨੇ ਵੀਡੀਓ ਪਾਈ ਹੋਈ ਸੀ, ਉਹਨਾਂ ਦੀ ਪਿਲਸਣ ਨਹੀਂ ਵੱਜਦੀ। ਬਾਈ ਜੀ ਕਹਿੰਦੇ ਅਸੀਂ ਸਾਰੀ ਉਮਰ ਇਹਨਾਂ ਨੂੰ ਸੁਣਿਆ, ਵੀ ਚਲੋ ਆਪਾਂ ਮਿਲ ਕੇ ਆਉਂਦੇ ਹਾਂ। ਮਿਲ ਕੇ ਆਏ ਬਾਈ। ਉਹ ਵੀਡੀਓ ਪਾਉਣਾ ਮੈਂ ਤੁਹਾਨੂੰ ਨਾਲ ਲਾ ਕੇ, ਮੈਨੂੰ ਉਹ ਵੀਡੀਓ ਬਹੁਤ ਸੋਹਣੀ ਲੱਗੀ ਤਾਂ ਪਾਈ ਆ ਉਹ, ਦੇਖ ਲਿਓ ਯਾਰ। ਧੰਨਵਾਦ ਜੀ।
ਬਹੁਤ ਵੱਡੀ ਹਸਤੀ ਹੋ ਬੀਬਾ ਜੀ ਤੁਸੀਂ।
ਨਹੀਂ, ਮੈਨੂੰ ਨਹੀਂ ਲੱਗਦਾ।
ਉਹ ਨਹੀਂ, ਚਲੋ ਜੀ,
ਫਿਰ ਹੋਰ ਤੁਹਾਡੇ ਮੁਕਾਬਲੇ ਹੋਇਆ ਕਿਉਂ ਨਹੀਂ? ਰੱਬ ਨੇ ਤੁਹਾਨੂੰ ਕਲਾ, ਤੁਹਾਡੇ ਤੇ ਹੀ ਖੁਸ਼ ਇੰਨਾ ਹੋਇਆ। ਅੱਜ ਤੱਕ ਹੋਇਆ ਨਹੀਂ, ਕੱਲ੍ਹ ਬਾਰੇ ਆਪਾਂ ਨੂੰ ਪਤਾ ਨਹੀਂ। ਅੱਜ ਤੱਕ ਤੁਹਾਡੇ ਨਾਲ ਦਾ ਨਹੀਂ ਕਲਾਕਾਰ ਹੈਗਾ, ਇਹ 'ਚ ਕੋਈ ਸ਼ੱਕ ਨਹੀਂ। ਪੰਜਾਬੀ ਕਲਾਕਾਰ ਤੁਹਾਡੇ ਨਾਲ ਦਾ ਨਹੀਂ ਹੋਇਆ।
ਕਰਦੇ ਆ ਵੀ ਉਹਨਾਂ ਨਾਲ।
ਨਹੀਂ ਜੀ ਨਹੀਂ, ਇਹ ਤਾਂ।